ਲਓ ਜੀ, ਹਿੰਦੁਸਤਾਨ ਪਾਕਿਸਤਾਨ ਦੀ ਜੰਗ ਫੇਰ ਸ਼ੁਰੂ ਹੋਣ ਲੱਗੀ ਜੇ। ਕਹਿਣ ਵਾਲਿਆਂ ਨੇ ਕਹਿਣਾ ਹੈ ਵੀ ਇਹ ਜੰਗ ਮੁੱਕੀ ਕਦੋਂ ਸੀ? ਸਨ 47 ਵਿੱਚ ਲੜ ਭਿੜ ਕੇ, ਲੱਖਾਂ ਬੰਦੇ ਖੋਹ ਕੇ, ਕਰੋੜਾਂ ਨੂੰ ਉਜਾੜ ਕਰਕੇ ਅਸੀਂ ਇੱਕ ਦੂਸਰੇ ਕੋਲੋਂ ਜਾਨ ਛੁਡਾਈ ਸੀ। ਅਜੇ ਸਾਲ ਵੀ ਨਹੀਂ ਸੀ ਗੁਜ਼ਰਿਆ ਵੀ ਸਨ 48 ਵਿੱਚ kashmir ਵਾਲਾ ਯੁੱਧ ਪੈ ਗਿਆ। 65 ਵਿੱਚ ਫੇਰ ਲੜ ਪਏ, ਦੋਵਾਂ ਦੇ ਹੱਥ ਕੁਛ ਨਹੀਂ ਆਇਆ। 1971 ਵਿੱਚ ਫੇਰ ਭਰਵੀਂ ਜੰਗ ਹੋਈ, ਪਾਕਿਸਤਾਨ ਦੇ ਦੋ ਟੋਟੇ ਹੋ ਗਏ। ਖਿਆਲ ਸੀ ਵੀ ਹੁਣ ਠੰਡ ਪੈ ਜਾਏਗੀ। ਸ਼ਿਮਲਾ ਮੁਆਹਿਦਾ ਵੀ ਹੋ ਗਿਆ, ਕੈਦੀ ਘਰਾਂ ਨੂੰ ਵਾਪਸ ਆ ਗਏ ਤੇ ਲੱਗਾ ਵੀ ਦੋਵੇਂ ਗੁਆਂਢੀ ਹੁਣ ਬੰਦੇ ਦੇ ਪੁੱਤਰਾਂ ਦੀ ਤਰ੍ਹਾਂ ਰਹਿਣਾ ਸਿੱਖ ਲੈਣਗੇ। ਇੰਡੀਆ ਨੇ ਐਟਮ ਬੰਬ ਬਣਾਇਆ ਤੇ ਪਾਕਿਸਤਾਨ ਨੇ ਵੀ ਬਣਾ ਲਿਆ। ਉਦੋਂ ਸੁਣੀਦਾ ਸੀ ਵੀ ਜਿਹੜੇ ਦੋ ਮੁਲਕਾਂ ਕੋਲ ਐਟਮ ਬੰਬ ਹੁੰਦਾ ਹੈ, ਉਹ ਕਦੀ ਵੀ ਇੱਕ ਦੂਸਰੇ ਨਾਲ ਜੰਗ ਨਹੀਂ ਕਰਦੇ। ਅਸੀਂ ਕਿਹਾ, ਕਰ ਕੇ ਵਿਖਾਵਾਂਗੇ। ਸਿਆਚਿਨ ਦੀਆਂ ਬਰਫਾਂ ਵਿੱਚ ਫੌਜੀ ਮਰਵਾਏ, ਕਾਰਗਿਲ ਦੇ ਪਹਾੜਾਂ ਤੋਂ ਲਾਸ਼ਾਂ ਚੁੱਕੀਆਂ, ਲੇਕਿਨ ਸਬਰ ਨਹੀਂ ਆਇਆ। ਬਾਰਡਰਾਂ ਤੇ ਬਿਜਲੀ ਵਾਲੀਆਂ ਤਾਰਾਂ ਖਿੱਚ ਛੱਡੀਆਂ। ਕਦੀ ਕੋਈ ਆਲੂ ਪਿਆਜ਼ ਦਾ ਧੰਦਾ ਹੁੰਦਾ ਸੀ ਤੇ ਉਹ ਵੀ ਬੰਦ। ਜਿਹੜੇ ਬਾਰਡਰ ਤੇ ਕਦੀ ਕਦੀ ਮੋਮਬੱਤੀਆਂ ਲੈ ਕੇ ਆਂਦੇ ਸਨ ਤੇ ਭਾਈ ਚਾਰੇ ਵਾਲੀ ਹਲਕੀ ਹਲਕੀ ਢੋਲਕੀ ਵਜਾਉਂਦੇ ਸਨ, ਉਹ ਵੀ ਜਾ ਕੇ ਘਰਾਂ ਨੂੰ ਬਹਿ ਗਏ। ਨਾਲ ਹੀ ਇੱਕ ਦੂਸਰੀ ਜੰਗ ਵੀ ਸ਼ੁਰੂ ਹੋ ਗਈ, ਦਹਿਸ਼ਤਗਰਦੀ ਵਾਲੀ ਜੰਗ। ਪਾਕਿਸਤਾਨ ਹੁਣ ਮੰਨਦਾ ਵੀ ਹੈ। ਵਜ਼ੀਰ ਦਫਾ ਨੇ ਕੱਲ੍ਹ ਹੀ ਕਿਹਾ ਹੈ ਵੀ ਅਸੀਂ ਇਸ ਤਰ੍ਹਾਂ ਦੇ ਪਹਿਲੇ ਗੰਦੇ ਕੰਮ ਕਰਦੇ ਹੁੰਦੇ ਸਾਂ ਅਮਰੀਕਾ ਤੇ ਯੂਰਪ ਦੇ ਕਹਿਣ ਤੇ, ਲੇਕਿਨ ਹੁਣ ਸਾਨੂੰ ਅਕਲ ਆ ਗਈ ਹੈ, ਅਸੀਂ ਇਹ ਕੰਮ ਛੱਡ ਦਿੱਤੇ ਨੇ। ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇਹ ਕੰਮ ਨਾ ਅਸੀਂ ਪਹਿਲੇ ਆਵਾਮ ਕੋਲੋਂ ਪੁੱਛ ਕੇ ਸ਼ੁਰੂ ਕੀਤੇ ਸਨ ਤੇ ਨਾ ਅਸੀਂ ਆਵਾਮ ਕੋਲੋਂ ਪੁੱਛ ਕੇ ਬੰਦ ਕੀਤੇ ਨੇ। ਇੰਡੀਆ ਕਹਿੰਦਾ ਹੈ ਵੀ ਅਸੀਂ ਇਸ ਤਰ੍ਹਾਂ ਦਾ ਕੰਮ ਕਦੀ ਕੀਤਾ ਹੀ ਨਹੀਂ, ਲੇਕਿਨ ਹੁਣ ਕਰਾਂਗੇ ਤੇ ਖੁੱਲ੍ਹ ਕੇ ਕਰਾਂਗੇ। ਤੇ ਉਹੀ ਪੁਰਾਣਾ ਨਾਅਰਾ ਕਿ ਘੁਸ ਕੇ ਮਾਰੇਂਗੇ। ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਹੈ ਔਰ ਅੰਗਰੇਜ਼ੀ ਵਿੱਚ ਕਿਹਾ ਹੈ ਤਾਕਿ ਪੂਰੀ ਦੁਨੀਆ ਸੁਣ ਸਕੇ ਵੀ ਇਸ ਦਫਾ ਤੁਹਾਡੀ ਸੋਚ ਤੋਂ ਵੀ ਅੱਗੇ ਮਾਰ ਪਏਗੀ। ਦਹਿਸ਼ਤਗਰਦਾਂ ਨੇ ਮਜ਼ਹਬ ਪੁੱਛ ਪੁੱਛ ਕੇ kashmir ਵਿੱਚ ਟੂਰਿਸਟਾਂ ਨੂੰ ਮਾਰਿਆ, ਬੇਦਰਦੀ ਨਾਲ ਮਾਰਿਆ। ਹੁਣ ਉਹਦੀ ਸਜ਼ਾ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਨੇ ਹਿੰਦੁਸਤਾਨ ਤੇ kashmir ਸਿਰਫ ਫਿਲਮਾਂ 'ਚ ਵੇਖਿਆ ਹੈ। ਹਿੰਦੁਸਤਾਨ ਵਿੱਚ ਸ਼ਾਇਦ ਹੀ ਕੋਈ ਪਾਕਿਸਤਾਨ ਦੇ ਵਜ਼ੀਰ ਆਜ਼ਮ ਦਾ ਨਾਂ ਜਾਣਦਾ ਹੋਵੇ, ਆਰਮੀ ਚੀਫ ਦਾ ਸ਼ਾਇਦ ਪਤਾ ਹੋਵੇ। ਪਾਕਿਸਤਾਨ ਵਿੱਚ ਇੰਡੀਆ ਦੇ ਆਰਮੀ ਚੀਫ ਦਾ ਨਾਂ ਕੋਈ ਨਹੀਂ ਜਾਣਦਾ। ਵਜ਼ੀਰ ਆਜ਼ਮ ਮੋਦੀ ਦਾ ਸਭ ਨੂੰ ਪਤਾ ਹੈ। ਦੋਵੇਂ ਪਾਸੇ ਬੈਠੇ ਹੁਕਮਰਾਨਾਂ ਨੇ ਮਰਨ ਵਾਲਿਆਂ ਦੇ ਖਾਨਦਾਨ ਨੂੰ ਨਾ ਕਦੀ ਪਹਿਲੇ ਇਨਸਾਫ ਦਵਾਇਆ ਹੈ, ਨਾ ਹੁਣ ਦਵਾਉਣਾ ਹੈ। ਜੰਗਾਂ, ਦਹਿਸ਼ਤਗਰਦੀਆਂ, ਘੁਸ ਕੇ ਮਾਰੇਂਗੇ ਵਰਗੇ ਨਾਅਰੇ ਇਹ ਆਪਣੀ ਗੱਦੀ ਮਜ਼ਬੂਤ ਕਰਨ ਲਈ ਨੇ ਤੇ ਇਹ ਨਾਅਰੇ ਵੱਜਦੇ ਰਹਿਣਗੇ। ਲੇਕਿਨ ਇਹ ਨਾ ਭੁੱਲੋ ਕਿ ਵੀ ਜ਼ੁਲਮ kashmir ਵਿੱਚ ਹੋਇਆ ਹੈ ਤੇ ਕਸ਼ਮੀਰੀਆਂ ਦੇ ਨਾਲ ਵੀ ਹੋਇਆ ਹੈ। ਉੱਥੇ ਜੇ ਕਿਸੇ ਗਰੀਬ ਦਾ ਟੂਰਿਜ਼ਮ ਦੇ ਨਾਲ ਰੋਟੀ ਪਾਣੀ ਜੁੜਿਆ ਸੀ, ਤੇ ਉਹ ਉਹਦੇ ਤੋਂ ਵੀ ਗਿਆ। ਪਾਕਿਸਤਾਨ ਤੇ ਹਿੰਦੁਸਤਾਨ ਨੇ kashmir ਨੂੰ ਕੋਈ ਖਾਨਦਾਨੀ ਜਾਇਦਾਦ ਵਰਗਾ ਝਗੜਾ ਬਣਾ ਲਿਆ ਹੈ, ਜਿਹਦੇ ਵਿੱਚ ਨਸਲਾਂ ਇੱਕ ਦੂਸਰੇ ਨੂੰ ਕੱਟਦੀਆਂ ਵੱਢਦੀਆਂ ਰਹਿੰਦੀਆਂ ਨੇ।
پاکستان kashmir ਨੂੰ ਆਪਣੀ ਸ਼ਾਹ ਰਗ ਕਹਿੰਦਾ ਹੈ, ਲੇਕਿਨ ਕੋਈ ਆਪਣੀ ਸ਼ਾਹ ਰਗ ਤੇ ਇੰਨੀ ਵਾਰੀ ਛੁਰੀ ਫੇਰਦਾ ਹੈ? ਇੰਡੀਆ kashmir ਨੂੰ ਅਟੂਟ ਅੰਗ ਕਹਿੰਦਾ ਹੈ, ਲੇਕਿਨ ਆਪਣੇ ਅੰਗ ਨੂੰ ਕੋਈ ਐਵੇਂ ਟਾਰਚਰ ਚੈਂਬਰ ਵਿੱਚ ਸੁੱਟ ਛੱਡਦਾ ਹੈ? ਜਦੋਂ ਜੰਗ ਦੇ ਢੋਲ ਵੱਜਦੇ ਨੇ ਤੇ ਮਾੜਿਆਂ ਦੀ ਗੱਲ ਕੋਈ ਨਹੀਂ ਸੁਣਦਾ। ਜਦੋਂ ਬਦਲੇ ਦੀ ਅੱਗ ਥੋੜ੍ਹੀ ਠੰਡੀ ਹੋ ਜਾਏ, ਜਦੋਂ ਰੌਲਾ ਘਟ ਜਾਏ, ਅਗਲੀ ਜੰਗ ਦਾ ਫੇਰ ਇੰਤਜ਼ਾਰ ਸ਼ੁਰੂ ਹੋ ਜਾਏ, ਤੇ ਕਸ਼ਮੀਰੀਆਂ ਨੂੰ ਵੀ ਪੁੱਛਣਾ, ਹਾਲਾਂਕਿ ਅਸੀਂ ਉਹਨਾਂ ਦੀ ਮੰਨਣੀ ਕੋਈ ਨਹੀਂ, ਲੇਕਿਨ ਪੁੱਛਣਾ ਤੇ ਬਣਦਾ ਹੈ ਕਿ ਬਈ ਭਰਾਵੋ, ਤੁਸੀਂ ਕੀ ਚਾਹੁੰਦੇ ਹੋ? ਲਓ ਜੀ, ਹਿੰਦੁਸਤਾਨ ਪਾਕਿਸਤਾਨ ਦੀ ਜੰਗ ਫੇਰ ਸ਼ੁਰੂ ਹੋਣ ਲੱਗੀ ਜੇ। ਕਹਿਣ ਵਾਲਿਆਂ ਨੇ ਕਹਿਣਾ ਹੈ ਵੀ ਇਹ ਜੰਗ ਮੁੱਕੀ ਕਦੋਂ ਸੀ? ਸਨ 47 ਵਿੱਚ ਲੜ ਭਿੜ ਕੇ, ਲੱਖਾਂ ਬੰਦੇ ਖੋਹ ਕੇ, ਕਰੋੜਾਂ ਨੂੰ ਉਜਾੜ ਕਰਕੇ ਅਸੀਂ ਇੱਕ ਦੂਸਰੇ ਕੋਲੋਂ ਜਾਨ ਛੁਡਾਈ ਸੀ। ਅਜੇ ਸਾਲ ਵੀ ਨਹੀਂ ਸੀ ਗੁਜ਼ਰਿਆ ਵੀ ਸਨ 48 ਵਿੱਚ kashmir ਵਾਲਾ ਯੁੱਧ ਪੈ ਗਿਆ। 65 ਵਿੱਚ ਫਿਰ ਲੜ ਪਏ, ਦੋਵਾਂ ਦੇ ਹੱਥ ਕੁਛ ਨਹੀਂ ਆਇਆ। 1971 ਵਿੱਚ ਫਿਰ ਭਰਵੀਂ ਜੰਗ ਹੋਈ, ਪਾਕਿਸਤਾਨ ਦੇ ਦੋ ਟੋਟੇ ਹੋ ਗਏ। ਖਿਆਲ ਸੀ ਵੀ ਹੁਣ ਠੰਡ ਪੈ ਜਾਏਗੀ। ਸ਼ਿਮਲਾ ਮੁਆਹਿਦਾ ਵੀ ਹੋ ਗਿਆ, ਕੈਦੀ ਘਰਾਂ ਨੂੰ ਵਾਪਸ ਆ ਗਏ ਤੇ ਲੱਗਾ ਵੀ ਦੋਵੇਂ ਗੁਆਂਢੀ ਹੁਣ ਬੰਦੇ ਦੇ ਪੁੱਤਰਾਂ ਦੀ ਤਰ੍ਹਾਂ ਰਹਿਣਾ ਸਿੱਖ ਲੈਣਗੇ। ਇੰਡੀਆ ਨੇ ਐਟਮ ਬੰਬ ਬਣਾਇਆ ਤੇ ਪਾਕਿਸਤਾਨ ਨੇ ਵੀ ਬਣਾ ਲਿਆ। ਉਦੋਂ ਸੁਣੀਦਾ ਸੀ ਵੀ ਜਿਹੜੇ ਦੋ ਮੁਲਕਾਂ ਕੋਲ ਐਟਮ ਬੰਬ ਹੁੰਦਾ ਹੈ, ਉਹ ਕਦੀ ਵੀ ਇੱਕ ਦੂਸਰੇ ਨਾਲ ਜੰਗ ਨਹੀਂ ਕਰਦੇ। ਅਸੀਂ ਕਿਹਾ, ਕਰ ਕੇ ਵਿਖਾਵਾਂਗੇ। ਸਿਆਚਿਨ ਦੀਆਂ ਬਰਫਾਂ ਵਿੱਚ ਫੌਜੀ ਮਰਵਾਏ, ਕਾਰਗਿਲ ਦੇ ਪਹਾੜਾਂ ਤੋਂ ਲਾਸ਼ਾਂ ਚੁੱਕੀਆਂ, ਲੇਕਿਨ ਸਬਰ ਨਹੀਂ ਆਇਆ। ਬਾਰਡਰਾਂ ਤੇ ਬਿਜਲੀ ਵਾਲੀਆਂ ਤਾਰਾਂ ਖਿੱਚ ਛੱਡੀਆਂ। ਕਦੀ ਕੋਈ ਆਲੂ ਪਿਆਜ਼ ਦਾ ਧੰਦਾ ਹੁੰਦਾ ਸੀ ਤੇ ਉਹ ਵੀ ਬੰਦ। ਜਿਹੜੇ ਬਾਰਡਰ ਤੇ ਕਦੀ ਕਦੀ ਮੋਮਬੱਤੀਆਂ ਲੈ ਕੇ ਆਂਦੇ ਸਨ ਤੇ ਭਾਈਚਾਰੇ ਵਾਲੀ ਹਲਕੀ ਹਲਕੀ ਢੋਲਕੀ ਵਜਾਉਂਦੇ ਸਨ, ਉਹ ਵੀ ਜਾ ਕੇ ਘਰਾਂ ਨੂੰ ਬਹਿ ਗਏ। ਨਾਲ ਹੀ ਇੱਕ ਦੂਸਰੀ ਜੰਗ ਵੀ ਸ਼ੁਰੂ ਹੋ ਗਈ, ਦਹਿਸ਼ਤਗਰਦੀ ਵਾਲੀ ਜੰਗ। ਪਾਕਿਸਤਾਨ ਹੁਣ ਮੰਨਦਾ ਵੀ ਹੈ। ਵਜ਼ੀਰ ਦਫਾ ਨੇ ਕੱਲ੍ਹ ਹੀ ਕਿਹਾ ਹੈ ਵੀ ਅਸੀਂ ਇਸ ਤਰ੍ਹਾਂ ਦੇ ਪਹਿਲੇ ਗੰਦੇ ਕੰਮ ਕਰਦੇ ਹੁੰਦੇ ਸਾਂ ਅਮਰੀਕਾ ਤੇ ਯੂਰਪ ਦੇ ਕਹਿਣ ਤੇ, ਲੇਕਿਨ ਹੁਣ ਸਾਨੂੰ ਅਕਲ ਆ ਗਈ ਹੈ, ਅਸੀਂ ਇਹ ਕੰਮ ਛੱਡ ਦਿੱਤੇ ਨੇ। ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇਹ ਕੰਮ ਨਾ ਅਸੀਂ ਪਹਿਲੇ ਆਵਾਮ ਕੋਲੋਂ ਪੁੱਛ ਕੇ ਸ਼ੁਰੂ ਕੀਤੇ ਸਨ ਤੇ ਨਾ ਅਸੀਂ ਆਵਾਮ ਕੋਲੋਂ ਪੁੱਛ ਕੇ ਬੰਦ ਕੀਤੇ ਨੇ। ਇੰਡੀਆ ਕਹਿੰਦਾ ਹੈ ਵੀ ਅਸੀਂ ਇਸ ਤਰ੍ਹਾਂ ਦਾ ਕੰਮ ਕਦੀ ਕੀਤਾ ਹੀ ਨਹੀਂ, ਲੇਕਿਨ ਹੁਣ ਕਰਾਂਗੇ ਤੇ ਖੁੱਲ੍ਹ ਕੇ ਕਰਾਂਗੇ। ਤੇ ਉਹੀ ਪੁਰਾਣਾ ਨਾਅਰਾ ਕਿ ਘੁਸ ਕੇ ਮਾਰੇਂਗੇ। ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਹੈ ਔਰ ਅੰਗਰੇਜ਼ੀ ਵਿੱਚ ਕਿਹਾ ਹੈ ਤਾਂ ਕਿ ਪੂਰੀ ਦੁਨੀਆ ਸੁਣ ਸਕੇ ਵੀ ਇਸ ਦਫਾ ਤੁਹਾਡੀ ਸੋਚ ਤੋਂ ਵੀ ਅੱਗੇ ਮਾਰ ਪਏਗੀ। ਦਹਿਸ਼ਤਗਰਦਾਂ ਨੇ ਮਜ਼ਹਬ ਪੁੱਛ ਪੁੱਛ ਕੇ kashmir ਵਿੱਚ ਟੂਰਿਸਟਾਂ ਨੂੰ ਮਾਰਿਆ, ਬੇਦਰਦੀ ਨਾਲ ਮਾਰਿਆ। ਹੁਣ ਉਹਦੀ ਸਜ਼ਾ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਨੇ ਹਿੰਦੁਸਤਾਨ ਤੇ kashmir ਸਿਰਫ ਫਿਲਮਾਂ 'ਚ ਵੇਖਿਆ ਹੈ।
ਹਿੰਦੁਸਤਾਨ ਵਿੱਚ ਸ਼ਾਇਦ ਹੀ ਕੋਈ ਪਾਕਿਸਤਾਨ ਦੇ ਵਜ਼ੀਰ ਆਜ਼ਮ ਦਾ ਨਾਂ ਜਾਣਦਾ ਹੋਵੇ। ਆਰਮੀ ਚੀਫ ਦਾ ਸ਼ਾਇਦ ਪਤਾ ਹੋਵੇ। ਪਾਕਿਸਤਾਨ ਵਿੱਚ ਇੰਡੀਆ ਦੇ ਆਰਮੀ ਚੀਫ ਦਾ ਨਾਂ ਕੋਈ ਨਹੀਂ ਜਾਣਦਾ। ਵਜ਼ੀਰ ਆਜ਼ਮ ਮੋਦੀ ਦਾ ਸਭ ਨੂੰ ਪਤਾ ਹੈ। ਦੋਵੇਂ ਪਾਸੇ ਬੈਠੇ ਹੁਕਮਰਾਨਾਂ ਨੇ ਮਰਨ ਵਾਲਿਆਂ ਦੇ ਖਾਨਦਾਨ ਨੂੰ ਨਾ ਕਦੀ ਪਹਿਲੇ ਇਨਸਾਫ ਦਵਾਇਆ ਹੈ, ਨਾ ਹੁਣ ਦਵਾਉਣਾ ਹੈ। ਜੰਗਾਂ, ਦਹਿਸ਼ਤਗਰਦੀਆਂ, ਘੁਸ ਕੇ ਮਾਰੇਂਗੇ ਵਰਗੇ ਨਾਅਰੇ ਇਹ ਆਪਣੀ ਗੱਦੀ ਮਜ਼ਬੂਤ ਕਰਨ ਲਈ ਨੇ ਤੇ ਇਹ ਨਾਅਰੇ ਵੱਜਦੇ ਰਹਿਣਗੇ। ਲੇਕਿਨ ਇਹ ਨਾ ਭੁੱਲੋ ਕਿ ਵੀ ਜ਼ੁਲਮ kashmir ਵਿੱਚ ਹੋਇਆ ਹੈ ਤੇ ਕਸ਼ਮੀਰੀਆਂ ਦੇ ਨਾਲ ਵੀ ਹੋਇਆ ਹੈ। ਉੱਥੇ ਜੇ ਕਿਸੇ ਗਰੀਬ ਦਾ ਟੂਰਿਜ਼ਮ ਦੇ ਨਾਲ ਰੋਟੀ ਪਾਣੀ ਜੁੜਿਆ ਸੀ, ਤੇ ਉਹ ਉਹਦੇ ਤੋਂ ਵੀ ਗਿਆ। ਪਾਕਿਸਤਾਨ ਤੇ ਹਿੰਦੁਸਤਾਨ ਨੇ kashmir ਨੂੰ ਕੋਈ ਖਾਨਦਾਨੀ ਜਾਇਦਾਦ ਵਰਗਾ ਝਗੜਾ ਬਣਾ ਲਿਆ ਹੈ, ਜਿਹਦੇ ਵਿੱਚ ਨਸਲਾਂ ਇੱਕ ਦੂਸਰੇ ਨੂੰ ਕੱਟਦੀਆਂ ਵੱਢਦੀਆਂ ਰਹਿੰਦੀਆਂ ਨੇ। ਪਾਕਿਸਤਾਨ kashmir ਨੂੰ ਆਪਣੀ ਸ਼ਾਹ ਰਗ ਕਹਿੰਦਾ ਹੈ, ਲੇਕਿਨ ਕੋਈ ਆਪਣੀ ਸ਼ਾਹ ਰਗ ਤੇ ਇੰਨੀ ਵਾਰੀ ਛੁਰੀ ਫੇਰਦਾ ਹੈ? ਇੰਡੀਆ kashmir ਨੂੰ ਅਟੂਟ ਅੰਗ ਕਹਿੰਦਾ ਹੈ, ਲੇਕਿਨ ਆਪਣੇ ਅੰਗ ਨੂੰ ਕੋਈ ਐਵੇਂ ਟਾਰਚਰ ਚੈਂਬਰ ਵਿੱਚ ਸੁੱਟ ਛੱਡਦਾ ਹੈ? ਜਦੋਂ ਜੰਗ ਦੇ ਢੋਲ ਵੱਜਦੇ ਨੇ ਤੇ ਮਾੜਿਆਂ ਦੀ ਗੱਲ ਕੋਈ ਨਹੀਂ ਸੁਣਦਾ। ਜਦੋਂ ਬਦਲੇ ਦੀ ਅੱਗ ਥੋੜ੍ਹੀ ਠੰਡੀ ਹੋ ਜਾਏ, ਜਦੋਂ ਰੌਲਾ ਘਟ ਜਾਏ, ਅਗਲੀ ਜੰਗ ਦਾ ਫੇਰ ਇੰਤਜ਼ਾਰ ਸ਼ੁਰੂ ਹੋ ਜਾਏ, ਤੇ ਕਸ਼ਮੀਰੀਆਂ ਨੂੰ ਵੀ ਪੁੱਛਣਾ, ਹਾਲਾਂਕਿ ਅਸੀਂ ਉਹਨਾਂ ਦੀ ਮੰਨਣੀ ਕੋਈ ਨਹੀਂ, ਲੇਕਿਨ ਪੁੱਛਣਾ ਤੇ ਬਣਦਾ ਹੈ ਕਿ ਬਈ ਭਰਾਵੋ, ਤੁਸੀਂ ਕੀ ਚਾਹੁੰਦੇ ਹੋ?